ਮੰਗ ਤਾਂ ਜੀ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਹਾਂ, ਪਰ ਸਾਡੀਆਂ ਮੰਗਾਂ ਪੂਰੀਆਂ ਹੋ ਨਹੀਂ ਰਹੀਆਂ।
ਇਹ ਪੰਜਾਬ ਪ੍ਰਦੂਸ਼ਣ ਬੋਰਡ ਨੂੰ, ਇਹਨਾਂ ਨੂੰ ਇਦਾਂ ਦੀ ਪ੍ਰਵਾਨਗੀ ਨਹੀਂ ਦੇਣੀ ਚਾਹੀਦੀ। ਪਹਿਲਾਂ ਤਾਂ ਇਹਨਾਂ ਦੇ ਬਾਹਰ ਕੋਈ ਲਿਖਤ ਪੱਤਰ ਹੋਣਾ ਚਾਹੀਦਾ ਵੀ ਇਹਨਾਂ ਨੂੰ ਅਥਾਰਟੀ ਮਿਲੀ ਹੋਈ ਹੈ। ਇਹ ਬਿਲਕੁਲ ਬੇਬੁਨਿਆਦ ਆਪਣੇ ਵੱਲੋਂ ਹੀ ਚਲਾ ਰਿਹਾ ਇਹ, ਜਿਹਦੇ ਨਾਲ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ।
ਸਿਰਫ ਸਾਨੂੰ ਇੱਕ ਦਿਲਾਸਾ ਦੇ ਕੇ ਇੱਥੋਂ ਭੇਜ ਦਿੱਤਾ ਜਾਂਦਾ ਵੀ ਕੁਝ ਦਿਨਾਂ ਦੇ ਵਿੱਚ ਹੱਲ ਹੋ ਜਾਊਗਾ, ਪਰ ਉਹ ਹੱਲ ਹੋਇਆ ਨਹੀਂ।
ਬੇਨਤੀ ਵੀ ਕੀਤੀ ਸੀ ਵੀ ਇਹ ਬੰਦ ਕੀਤਾ ਜਾਵੇ, ਜਿਹਦੇ ਕਾਰਨ ਸਾਡੇ ਨਗਰ ਦੇ ਵਿੱਚ ਸਾਨੂੰ ਸਾਹ ਲੈਣ ਦੇ ਵਿੱਚ, ਸਾਨੂੰ ਪਾਣੀ ਪੀਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਸਾਡੇ ਨਗਰ ਦਾ ਪਾਣੀ ਸਾਫ਼ ਨਹੀਂ ਹੈਗਾ।
ਸ਼ਰੇਆਮ ਸਾਰੇ ਰੂਲਾਂ ਦੀਆਂ ਧੱਜੀਆਂ ਉੱਡ ਰਹੀਆਂ ਨੇ। ਹੁਣ ਪਤਾ ਨਹੀਂ ਉਹਨਾਂ ਦੇ ਨਾਲ ਕੌਣ ਮਿਲਿਆ ਹੋਇਆ, ਕਿਹਦੇ ਪਾਵਰ ਤੇ ਚੱਲਦੀਆਂ ਨੇ ਉਹ।
ਤੇ ਰਹਿ ਰਹੇ ਹਾਂ ਅਸੀਂ, ਸਾਡੇ ਨੇੜੇ ਇੱਦਾਂ ਦੀ ਫੈਕਟਰੀ ਕੋਈ ਹੋਣੀ ਨਹੀਂ ਚਾਹੀਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਗੁਰਨਾਮ ਸਿੰਘ ਹੈ, ਮੈਂ ਮੰਗਲ ਨੀਚੀ ਪਿੰਡ ਦੇ ਵਿੱਚ ਹੈੱਡ ਗ੍ਰੰਥੀ ਸਿੰਘ ਹਾਂ ਜੀ।
ਅੱਛਾ ਜੀ, ਤੇ ਬਾਈ ਉਹ ਅੱਜ ਫੈਕਟਰੀ ਦੇ ਬਾਹਰ ਬੈਠੇ ਹੋ, ਕੀ ਕਾਰਨ ਰਹਿ ਗਿਆ ਜਿਹੜਾ ਫੈਕਟਰੀ ਦੇ ਬਾਹਰ ਬੈਠਣਾ ਪੈ ਗਿਆ ਤੁਹਾਨੂੰ?
ਕਾਰਨ ਇਹ ਮੇਰੇ ਤਕਰੀਬਨ ਨਗਰ ਦੇ ਵਿੱਚ ਆਉਣ ਤੋਂ ਵੀ ਪਹਿਲਾਂ ਕਾਫੀ ਸਾਲਾਂ ਤੋਂ ਸਰਪੰਚ ਸਾਹਿਬ ਤੇ ਸਾਬਕਾ ਸਰਪੰਚ ਸਾਹਿਬ ਮੌਜੂਦ ਨੇ। ਇਹਨਾਂ ਨੇ ਕਾਫੀ ਸਾਲਾਂ ਤੋਂ ਇਹਨਾਂ ਨੂੰ ਲਿਖ ਪੱਤਰ ਵੀ ਦਿੱਤਾ ਸੀ, ਬੇਨਤੀ ਵੀ ਕੀਤੀ ਸੀ ਵੀ ਇਹ ਬੰਦ ਕੀਤਾ ਜਾਵੇ, ਜਿਹਦੇ ਕਾਰਨ ਸਾਡੇ ਨਗਰ ਦੇ ਵਿੱਚ ਸਾਨੂੰ ਸਾਹ ਲੈਣ ਦੇ ਵਿੱਚ, ਸਾਨੂੰ ਪਾਣੀ ਪੀਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਸਾਡੇ ਨਗਰ ਦਾ ਪਾਣੀ ਸਾਫ਼ ਨਹੀਂ ਹੈਗਾ ਔਰ ਅਸੀਂ ਜਦੋਂ ਨਗਰ ਤੋਂ ਤੁਸੀਂ ਆਪ ਤੁਰ ਕੇ ਜਾ ਸਕਦੇ ਹੋ, ਅੱਖਾਂ ਦੇ ਵਿੱਚ ਸੁਆਹ ਪੈਂਦੀ ਹੈ, ਜਿਹਦੇ ਨਾਲ ਸਰੀਰ ਦਾ ਕਾਫੀ ਨੁਕਸਾਨ ਹੁੰਦਾ ਹੈ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਫੈਕਟਰੀ ਹੋਣੇ, ਵੈਸੇ ਤਾਂ ਇਹ ਨਗਰ ਦੇ ਵਿੱਚ ਇੱਥੇ ਰਹਿ ਰਹੇ ਹਾਂ ਅਸੀਂ, ਸਾਡੇ ਨੇੜੇ ਇੱਦਾਂ ਦੀ ਫੈਕਟਰੀ ਕੋਈ ਹੋਣੀ ਨਹੀਂ ਚਾਹੀਦੀ। ਇਹਨਾਂ ਨੂੰ ਕੋਈ ਏਰੀਆ ਸਾਫ਼ ਦੇਖਣਾ ਚਾਹੀਦਾ ਜਿੱਥੇ ਇਹਨਾਂ ਦਾ ਕੰਮ ਇੱਦਾਂ ਦਾ ਚੱਲ ਸਕੇ। ਤੇ ਅਸੀਂ ਇਹੀ ਮੰਗ ਕਰਦੇ ਵੀ ਬੰਦ ਹੋਣੀ ਚਾਹੀਦੀ ਹੈ, ਵੀ ਜਿਹਦੇ ਨਾਲ ਸਾਡੇ ਛੋਟੇ ਬੱਚਿਆਂ ਦਾ, ਸਾਡੇ ਨਗਰ ਦਾ ਇੱਦਾਂ ਨੁਕਸਾਨ ਨਾ ਹੋਵੇ।
ਤੁਸੀਂ ਦੇਖੋ, ਇਹਦੇ ਖਿਲਾਫ ਪਹਿਲੇ ਲੱਕੇ ਬਾਈ ਉਹਨਾਂ ਨੇ ਵੀ ਇਹਦੇ ਖਿਲਾਫ ਧਰਨਾ ਦਿੱਤਾ ਸੀ, ਉਹਦਾ ਵੀ ਹੱਲ ਨਹੀਂ ਹੋਇਆ। ਜਿਵੇਂ ਤੁਸੀਂ ਦੇਖ ਰਹੇ ਹੋ, ਸੰਤ ਸੀਚੇਵਾਲ ਸਾਹਿਬ ਵੀ ਇਹ ਬੁੱਢੇ ਦਰਿਆ ਤੇ ਕੰਮ ਕਰ ਰਹੇ ਨੇ, ਬਟ ਅੱਜ ਤੁਹਾਨੂੰ ਕੀ ਕਾਰਨ ਰਹਿ ਗਿਆ ਜੋ ਤੁਸੀਂ ਇੱਥੇ ਬਹਿ ਗਏ, ਪੱਕਾ ਹੀ ਬਹਿ ਗਏ ਤੁਸੀਂ?
ਦੇਖੋ ਜੀ, ਸਰਕਾਰਾਂ ਜੇ ਚੰਗੀਆਂ ਹੋਣ ਤਾਂ ਸਭ ਕੁਝ ਹੋ ਸਕਦਾ। ਇਹ ਪੰਜਾਬ ਪ੍ਰਦੂਸ਼ਣ ਬੋਰਡ ਨੂੰ, ਇਹਨਾਂ ਨੂੰ ਇਦਾਂ ਦੀ ਪ੍ਰਵਾਨਗੀ ਨਹੀਂ ਦੇਣੀ ਚਾਹੀਦੀ। ਪਹਿਲਾਂ ਤਾਂ ਇਹਨਾਂ ਦੇ ਬਾਹਰ ਕੋਈ ਲਿਖਤ ਪੱਤਰ ਹੋਣਾ ਚਾਹੀਦਾ ਵੀ ਇਹਨਾਂ ਨੂੰ ਅਥਾਰਟੀ ਮਿਲੀ ਹੋਈ ਹੈ। ਇਹ ਬਿਲਕੁਲ ਬੇਬੁਨਿਆਦ ਆਪਣੇ ਵੱਲੋਂ ਹੀ ਚਲਾ ਰਿਹਾ ਇਹ, ਜਿਹਦੇ ਨਾਲ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਔਰ ਸਾਡੇ ਨਗਰ ਦੇ ਵਿੱਚ ਕਿੱਦਾਂ ਦੀਆਂ ਬਿਮਾਰੀਆਂ ਫੈਲੇ ਤੁਹਾਨੂੰ ਦੱਸ ਨਹੀਂ ਸਕਦੇ। ਅਸੀਂ ਨਗਰ ਦੀ ਕਿੰਨੀ ਕੁ ਸਫਾਈ ਕਰ ਲਵਾਂਗੇ, ਕਿੰਨੇ ਕੁ ਅਸੀਂ ਬਦਲਾਵ ਕਰ ਲਵਾਂਗੇ, ਜੇ ਸਾਡੇ ਆਲੇ ਦੁਆਲੇ ਸਾਡਾ ਸਾਫ਼ ਨਹੀਂ ਹੈਗਾ।
ਤੇ ਪ੍ਰਸ਼ਾਸਨ ਨੇ ਇਤਲਾਹ ਦਿੱਤਾ ਸੀ ਤੁਸੀਂ?
ਹਾਂਜੀ।
ਪ੍ਰਸ਼ਾਸਨ ਨੇ ਇਤਲਾਹ ਦਿੱਤਾ ਸੀ?
ਹਾਂਜੀ, ਪ੍ਰਸ਼ਾਸਨ ਪਹਿਲਾਂ ਵੀ ਆਇਆ ਸੀਗਾ ਔਰ ਪੱਤਰਕਾਰ ਵੀ ਪਹਿਲਾਂ ਬਹੁਤ ਪਹੁੰਚੇ ਹੈ। ਸਾਰੇ ਨਗਰ ਦੀ ਸੰਗਤ ਤਕਰੀਬਨ ਦੋ ਤਿੰਨ ਵਾਰੀ ਅਸੀਂ ਧਰਨਾ ਲਾ ਰਹੇ, ਸਾਰੀ ਨਗਰ ਸੰਗਤ ਇਕੱਠੀ ਹੋ ਕੇ ਆਉਂਦੀ ਹੈ, ਪਰ ਸਾਡੇ ਆਉਣ ਦਾ ਕੋਈ ਸਿੱਟਾ ਨਹੀਂ ਨਿਕਲਦਾ, ਨਾ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਦੇ।
ਨਹੀਂ, ਪਰ ਪਹਿਲੇ ਵੀ ਧਰਨਾ ਲਾਇਆ ਸੀ?
ਅਸੀਂ ਤਾਂ ਸ਼ਾਂਤਮਈ ਧਰਨੇ ਦੇ ਨਾਲ ਬੈਠੇ ਹਾਂ ਜੀ। ਕੋਈ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਬੇਨਤੀ ਕਰਦੇ ਆਏ ਹਾਂ ਹੁਣ ਤੱਕ। ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਸੀਗਾ, ਉਹ ਵੀ ਕਹਿ ਕੇ ਵੀ ਤੁਸੀਂ ਦੇਖੋ ਇਹਨਾਂ ਕੀ ਸਿੱਟਾ ਨਿਕਲਦਾ ਇਹਨਾਂ ਦਾ। ਹੁਣ ਪੰਜਾਬ ਪ੍ਰਦੂਸ਼ਣ ਬੋਰਡ ਦੀ ਜਿਹੜੀ ਟੀਮ ਹੈ, ਉਹ ਅੰਦਰ ਗਈ ਹੋਈ ਹੈ। ਨਗਰ ਦੇ ਵਿੱਚ ਜਾ ਕੇ ਸਾਰੀ ਉਹਨਾਂ ਨੇ ਜਾਂਚ ਕੀਤੀ ਹੈ। ਸਕੂਲ ਦੇ ਵਿੱਚ ਜਾ ਕੇ ਜਿੱਥੇ ਬੱਚੇ ਪੜ੍ਹ ਰਹੇ ਹੈ, ਉਹਨਾਂ ਦਾ ਮਿਡ ਡੇ ਮੀਲ, ਉਹਨਾਂ ਦਾ ਖਾਣਾ ਬਣਦਾ, ਉਹ ਸਾਰਾ ਤੁਸੀਂ ਦੇਖੋ ਜਾ ਕੇ, ਉਹਦੇ ਵਿੱਚ ਸਾਰੀ ਇਹ ਸਵਾਹ ਗੰਦ ਪੈ ਰਿਹਾ ਜਿਹੜਾ ਉਹਨਾਂ ਦੇ ਅੰਦਰ।
ਕੋਈ ਗੱਲਬਾਤ ਹੋਈ? ਫੈਕਟਰੀ ਮਾਲਕ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਉਹ ਹੁਣ ਆਏ, ਅਸੀਂ ਸਵੇਰ ਦੇ ਬੈਠੇ ਆ ਇੱਥੇ ਧੁੱਪ ਦੇ ਵਿੱਚ, ਕਿਸੇ ਨੇ ਇੱਥੇ ਰੋਟੀ ਨਹੀਂ ਖਾਧੀ। ਸਵੇਰ ਸਭ ਤੋਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਆਣ ਕੇ ਇੱਥੇ ਬੈਠੇ ਆ ਦਰੀਆਂ ਵਿਛਾ ਕੇ ਸ਼ਾਂਤਮਈ ਢੰਗ ਦੇ ਨਾਲ। ਉਹ ਆਪਦਾ ਅੰਦਰ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰ ਰਹੇ, ਹੁਣ ਕੀ ਹੁੰਦਾ ਦੇਖਦੇ ਆ ਜੀ।
ਹਾਂਜੀ ਸਰਪੰਚ ਸਾਹਿਬ, ਕੀ ਮੰਗ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ ਅੱਗੇ, ਜੋ ਅੱਜ ਇਹ ਫੈਕਟਰੀ ਦੇ ਬਾਹਰ ਤੁਸੀਂ ਬੈਠੇ ਹੋ, ਜਿਹੜੀ ਸੁਆਹ ਉੱਡ ਰਹੀ ਹੈ ਉਹਦੇ ਬਾਰੇ?
ਮੰਗ ਤਾਂ ਜੀ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਹਾਂ, ਪਰ ਸਾਡੀਆਂ ਮੰਗਾਂ ਪੂਰੀਆਂ ਹੋ ਨਹੀਂ ਰਹੀਆਂ। ਸਿਰਫ ਸਾਨੂੰ ਇੱਕ ਦਿਲਾਸਾ ਦੇ ਕੇ ਇੱਥੋਂ ਭੇਜ ਦਿੱਤਾ ਜਾਂਦਾ ਵੀ ਕੁਝ ਦਿਨਾਂ ਦੇ ਵਿੱਚ ਹੱਲ ਹੋ ਜਾਊਗਾ, ਪਰ ਉਹ ਹੱਲ ਹੋਇਆ ਨਹੀਂ। ਅੱਜ ਉਸ ਇੰਨੇ ਦਿਲਾਸਿਆਂ ਦੇ ਨਾ ਪੂਰਾ ਹੁੰਦੇ ਦੇਖ ਅਸੀਂ ਆ ਕੇ ਇੱਥੇ ਦਰੀਆਂ ਵਿਛਾ ਕੇ ਹੀ ਬੈਠ ਗਏ ਹਾਂ ਵੀ ਜਦੋਂ ਤੱਕ ਸਾਡਾ ਪ੍ਰੋਪਰ ਹੱਲ ਕਰ ਦੋਗੇ, ਉਦੋਂ ਅਸੀਂ ਚੱਲਾਂਗੇ। ਅਸੀਂ ਸਵੇਰੇ 8 ਵਜੇ ਦੇ ਇੱਥੇ ਬੈਠੇ ਹਾਂ, ਹੁਣ ਤਕਰੀਬਨ 11:30 ਵਜੇ ਦਾ ਸਮਾਂ ਹੋ ਚੁੱਕਿਆ। ਮਾਲਕ ਹੁਣ ਪਹੁੰਚਿਆ ਤੇ ਪ੍ਰਦੂਸ਼ਣ ਬੋਰਡ ਵੀ ਬੈਠਿਆ ਅੰਦਰ, ਬੰਦ ਕਮਰਾ ਮੀਟਿੰਗ ਹੋ ਰਹੀ ਆ। ਉਹ ਹੁਣ ਕੀ ਹੋਣਾ ਕੀ ਨਹੀਂ ਹੋਣਾ ਉਹ ਪਤਾ ਨਹੀਂ ਆ, ਪਰ ਫਿਰ ਵੀ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਾਣਾ ਨਹੀਂ।
ਕਹਿ ਸਕਦੇ ਏਰੀਆ ਦੇ ਵਿੱਚ ਕਿੰਨੀ ਫੈਕਟਰੀਆਂ ਹੈ ਜੋ ਇਸ ਤਰੀਕੇ ਦੇ ਕੰਮ ਕਰ ਡਾਈਂਗ ਦਾ ਜਾਂ ਜਿਹੜਾ ਕੰਮ ਕਰ ਰਹੇ ਨੇ ਫੈਕਟਰੀ ਦੇ ਵਿੱਚ, ਕਿੰਨੀ ਕੁ ਫੈਕਟਰੀਆਂ ਹੋਣਗੀਆਂ?
ਇਹ ਤਕਰੀਬਨ ਡਾਈਂਗ ਦੀਆਂ ਫੈਕਟਰੀਆਂ ਤਾਂ 8-10 ਨੇ ਜੀ ਇੱਥੇ ਜਿਹੜੀਆਂ ਨੇ, ਪਰ ਤਿੰਨ ਫੈਕਟਰੀਆਂ ਨੇ ਜਿਹੜੀਆਂ ਮਤਲਬ ਬਹੁਤ ਹੀ ਲਾਪਰਵਾਹੀ ਨਾਲ ਚੱਲਦੀਆਂ ਨੇ। ਉਹਨਾਂ ਨੂੰ ਕਿਸੇ ਦੀ ਵੀ ਕੋਈ ਸਿਹਤ ਬਾਰੇ ਧਿਆਨ ਨਹੀਂ ਹੈਗਾ। ਉਹ ਮਤਲਬ ਸ਼ਰੇਆਮ ਸਾਰੇ ਰੂਲਾਂ ਦੀਆਂ ਧੱਜੀਆਂ ਉੱਡ ਰਹੀਆਂ ਨੇ। ਹੁਣ ਪਤਾ ਨਹੀਂ ਉਹਨਾਂ ਦੇ ਨਾਲ ਕੌਣ ਮਿਲਿਆ ਹੋਇਆ, ਕਿਹਦੇ ਪਾਵਰ ਤੇ ਚੱਲਦੀਆਂ ਨੇ ਉਹ।
ਅੱਛਾ ਜੀ।
ਇਸੇ ਕਰਕੇ ਜਦੋਂ ਸਾਡੀ ਕਿਤੇ ਵੀ ਵਾਹ ਨਹੀਂ ਚੱਲੀ, ਅਸੀਂ ਪੋਲੂਸ਼ਨ ਬੋਰਡ ਨੂੰ ਵੀ ਵਾਰ-ਵਾਰ ਕੰਪਲੇਂਟਾਂ ਕਰੀਆਂ, ਆਖਰਕਾਰ ਅੱਜ ਅਸੀਂ ਇੱਥੇ ਆ ਕੇ ਬਹਿ ਗਏ।
ਠੀਕ ਹੈ। ਠੀਕ ਹੈ, ਤੇ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਅੱਗੇ, ਜਿਵੇਂ ਪੋਲਿਊਸ਼ਨ ਬੋਰਡ ਵੀ ਪਹੁੰਚਿਆ ਵਾ ਤੇ ਅਨਿਆ ਲੋਕ ਵੀ ਖੜੇ ਨੇ, ਉਹਨਾਂ ਨਾਲ ਕੀ ਮੰਗ ਕਰਦੇ ਹੋ?
ਅੱਛਾ, ਅਸੀਂ ਪੋਲੂਸ਼ਨ ਬੋਰਡ ਤੋਂ ਵੀ ਤੇ ਫੈਕਟਰੀਆਂ ਤੋਂ ਵੀ ਮੰਗ ਕਰਦੇ ਹਾਂ, ਜਿਹੜੀ ਆਹ ਚੌਲਾਂ ਦੀ ਉਹ ਫੱਕ ਜਾਲਦੇ ਆ, ਇਹ ਅਸੀਂ ਜਾਲਣ ਨਹੀਂ ਦੇਣੀ। ਇਹ ਨਾ ਜਾਲਣ ਤਾਂ ਅਸੀਂ ਇਸ ਦੀ ਸਹਿਮਤ ਹੋ ਜਾਵਾਂਗੇ, ਨਹੀਂ ਅਸੀਂ ਬੈਠੇ ਹਾਂ।
ਅਗਰ ਸੁਣਵਾਈ ਨਾ ਹੋਈ, ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਅਸੀਂ ਤਾਂ ਬੈਠੇ ਹੀ ਆ ਜੀ, ਅੱਜ ਬਹਿ ਕੇ ਸੁਣਵਾਈ ਹੋਣੀ ਤਾਂ ਹੁਣ ਜਦੋਂ ਕਰਨਗੇ ਠੀਕ ਆ, ਅਸੀਂ ਤਾਂ ਇੱਥੇ ਲਿਆ ਕੇ ਆਪਣਾ ਟਰਾਲੀਆਂ ਲੈ ਕੇ ਖੜੇ ਹੋ ਜਾਣਾ ਜੀ, ਕੋਈ ਦਿੱਕਤ ਨਹੀਂ ਸਾਨੂੰ, ਅਸੀਂ ਤਾਂ ਬਹਿ ਗਏ।
ਧਰਨੇ ਸਾਡੇ ਹਿੱਸੇ ਆਏ।
ਸਾਡੇ ਤਾਂ ਧਰਨੇ ਸ਼ੁਰੂ ਤੋਂ ਹੀ ਆਏ ਹੋਏ ਨੇ, ਇੱਥੇ ਅਸੀਂ ਉਹੀ ਲਾਉਣੇ।
2 ਸਾਲ ਪਹਿਲਾਂ ਦਿੱਲੀ ਰੁਲਦੇ ਰਹੇ, ਹੁਣ ਇੱਥੇ ਰੁਲਦੇ ਰਹੇ।
ਠੀਕ ਹੈ।
ਅਧਿਕਾਰੀ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ ਤੇ ਉਸ ਤੋਂ ਬਾਅਦ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਦੇਖ ਲਓ ਲੁਧਿਆਣਾ ਲਾਈਵ, ਮੈਂ ਨਿਤਿਨ ਕੈਮਰਾਮੈਨ ਦੀਪਕ ਕੁਮਾਰ।
ਇਹ ਦੱਸੋ ਪਹਿਲਾਂ ਮੈਨੂੰ।
ਆ ਪ੍ਰੋਬਲਮ ਟਾਈਮ ਲਿਆ ਸੀਗਾ, ਇਹ ਗੱਡੀ ਕਿਉਂ ਮੰਗਾਈ?
ਹੁਣ ਮੈਂ 2 ਘੰਟੇ ਵੇਖਦਾ ਲਿਆ ਕਿਸੇ ਦੀ ਕੋਈ ਰੌਲਾ ਨਹੀਂਗਾ। ਸਾਡੇ ਸਲਵਾਰ ਰੱਖੀ ਅਸੀਂ ਫਿਰ ਕਿਤੇ ਜਾ ਕੇ ਦਰਵਾਜ਼ੇ ਤੇ ਕਹਿ ਮਾਲਕ ਦਾ ਵੀ ਹਾਂ ਭਾਈ ਤੁਸੀਂ ਤੰਗ ਕਰਦੇ।
ਆ ਤੁਹਾਡਾ ਨਹੀਂ ਲਿਆ ਹੋਇਆ, ਸਾਡਾ ਨਹੀਂ ਲਿਆ।
ਉਹਦੀ ਦੀਵਾਰ ਦੇ ਨਾਲ ਆਂਗਣਵਾੜੀ ਸਕੂਲ ਤੇ ਪ੍ਰਾਇਮਰੀ ਸਕੂਲ ਲੱਗਦਾ, ਫੈਕਟਰੀ ਦੀ ਦੀਵਾਰ ਦੇ ਨਾਲ।
ਉਹ ਵੀ ਉਹ ਖੜੇ ਬੱਚਾ, ਉਹ ਖੜੇ।
ਫੈਕਟਰੀ ਚੱਲ ਰਹੀ ਹੈ ਨਾ, ਫੈਕਟਰੀ, ਸਰ ਇੱਕ ਮਿੰਟ, ਫੈਕਟਰੀ ਚੱਲ ਰਹੀ ਹੈ, ਸਾਨੂੰ ਕੋਈ ਦਿੱਕਤ ਨਹੀਂ। ਫੈਕਟਰੀ
ਆ ਇੱਕ ਟਰੱਕ ਵਾਲੇ ਦੇ ਇਹਨਾਂ ਦਾ ਕੋਈ ਅਸਰ ਨਹੀਂ।
ਇੱਕ ਟਰੱਕ ਦੀ ਮਾਂ ਥੋੜ੍ਹਾ ਆ, ਉਹ ਦੋ ਟਰੱਕ ਆਏ ਹੋਣਗੇ।
ਕਿੱਦਾਂ ਹੱਲ ਹੋਣਾ ਤੇ ਨਹੀਂ ਕਰੋਗੇ ਤੁਸੀਂ ਆਪਣਾ ਕੰਮ ਕਰੋਗੇ। ਆਪਾਂ ਤਾਂ ਸਿੱਧਾ ਇਹ ਲਾਰੇ ਲਾਈ ਜਾਣ, ਤੁਸੀਂ ਬੰਦ ਕਰੋ, ਆਪਾਂ ਟੈਕਨੀਕਲੀ।
ਇਹਨਾਂ ਦੀ ਜੋ ਕੰਪਲੇਂਟ, ਏਅਰ ਪੋਲੂਸ਼ਨ ਦੀ ਕੰਪਲੇਂਟ ਆਈ ਹੈ, ਅਸੀਂ ਉਹ ਪਿੰਡ ਵਾਲਿਆਂ ਦੀ ਪ੍ਰੋਬਲਮ ਅਸੀਂ ਸਾਰੀ ਦੇਖ ਲਈ ਹੈ। ਪ੍ਰੋਬਲਮ ਜੈਨੂਇਨ ਹੈ। ਅਸੀਂ ਇੱਥੇ ਜੋ ਬਣਦੀ ਕਾਰਵਾਈ ਆਪਣੇ ਰੂਲਾਂ ਮੁਤਾਬਕ ਉਹ ਅਸੀਂ ਕਰਾਂਗੇ। ਤੇ ਦੂਜਾ ਅਸੀਂ ਇੰਡਸਟਰੀ ਨੂੰ ਮਤਲਬ ਇਹ ਹੈ ਕਿ ਉਹ ਆਪਣੇ ਸਾਇੰਟੀਫਿਕ ਅਰੇਂਜਮੈਂਟ ਕਰਨ ਤਾਂ ਕਿ ਪਿੰਡ ਵਾਸੀਆਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ।
ਸਰ, ਤੁਹਾਡੇ ਹਿਸਾਬ ਨਾਲ ਪਿੰਡ ਵਾਲਿਆਂ ਨੂੰ ਦਿੱਕਤ ਹੈਗੀ ਹੈ ਸਰ?
ਬਿਲਕੁਲ ਹੈਗੀ ਹੈ, ਬਿਲਕੁਲ ਜੈਨੂਇਨ ਪ੍ਰੋਬਲਮ ਹੈ। ਅਸੀਂ ਵਿਜ਼ਿਟ ਕਰ ਲਈ ਹੈ ਸਾਰਾ। ਅਸੀਂ ਇਹਦੀ ਜੋ ਬਣਦੀ ਕਾਰਵਾਈ ਹੈ, ਇਹਦੀ ਰਿਪੋਰਟ ਅਗਲੀ ਕਾਰਵਾਈ ਲਈ ਭੇਜ ਦੇਵਾਂਗੇ।
ਤੇ ਜਿਹੜੀ
ਤੁਹਾਡਾ ਆ ਤੁਹਾਡੀ ਫੈਕਟਰੀ ਦੇ ਬਾਹਰ ਇਹ ਲੋਕ ਧਰਨਾ ਲਾ ਕੇ ਬੈਠੇ, ਕਾਰਨ ਕੀ ਰਹਿ ਗਿਆ?
ਰਕੇਸ਼ ਜੈਨ। ਕਾਰਨ ਸਰ ਇਸ ਤਰ੍ਹਾਂ ਵਾ, ਜਿਹੜੇ ਸਾਨੂੰ ਮਨਜ਼ੂਰੀਆਂ ਵੀ ਮਿਲੀਆਂ ਹੋਈਆਂ, ਉਹਦੇ ਵਾਸਤੇ ਧੱਕਾ ਕਰੀ ਜਾਂਦੇ ਆ ਸਾਡੇ ਨਾਲ ਵੀ ਇਹ ਨਹੀਂ ਚਲਾਉਣ ਦੇਣੀ ਸੀ ਜ਼ਬਰਦਸਤੀ। ਹੁਣ ਪੂਰੇ ਸ਼ਹਿਰ ਦੀ ਰਾਖ ਜਾਂ ਹਵਾ ਨਾਲ ਉੱਡ ਕੇ ਪਿੰਡ 'ਚ ਜਾਂਦੀ ਪਈ ਆ ਤੇ ਉਹਦੇ ਵਿੱਚ ਇਹ ਕਹਿੰਦੇ ਜੀ ਉਹ ਤੁਹਾਡੀ ਫੈਕਟਰੀ ਦੀ ਆ ਰਹੀ ਹੈ।
ਅੱਛਾ, ਤੁਸੀਂ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ? ਤੁਹਾਡੀ ਫੈਕਟਰੀ ਦੇ ਬਾਹਰ ਕਿਉਂ ਬੈਠੀ ਆਨੀ ਫੈਕਟਰੀ ਵੀ ਉਧਰ ਵੀ ਜਾ ਕੇ ਬੈਠ ਸਕਦੇ ਹੋ, ਤੁਹਾਡੀ ਫੈਕਟਰੀ ਬਾਹਰ।
ਪੋਲੂਸ਼ਨ ਵਾਲੇ ਆਏ ਸੀਗੇ ਜੀ, ਉਹ ਆਪਣਾ ਜੋ ਪੱਖ ਰੱਖਣਗੇ, ਅਸੀਂ ਉਸ ਹਿਸਾਬ ਸੇ ਚੱਲਾਂਗੇ ਜੀ।
ਠੀਕ ਹੈ, ਤੇ ਪਰਿਵਾਰ ਐਲੀਗੇਸ਼ਨ ਲਾ ਰਹੇ ਤੁਸੀਂ ਪੱਖ ਨਹੀਂ ਚਲਾਣੀ, ਬਾਕੀ ਜੋ ਮਰਜ਼ੀ ਚਲਾ ਸਕਦੇ ਹੋ ਔਰ ਕੰਮ ਕਰ ਸਕਦੇ ਹੋ,
ਸਰ, ਔਰ ਫਿਊਲ ਟਾਈਮ ਟੂ ਟਾਈਮ, ਕਦੇ 2 ਮਹੀਨੇ ਬਾਅਦ ਕੁਛ ਆਉਂਦਾ ਜੀ, 2 ਮਹੀਨੇ ਬਾਅਦ ਕੁਛ ਆਉਂਦਾ ਸੀ, ਉੱਥੇ ਹੀ ਅਸੀਂ ਚਲਾਉਂਦੇ ਹਾਂ।
ਠੀਕ ਹੈ, ਹੁਣ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਊਗਾ ਤੁਹਾਡੇ ਵੱਲੋਂ?
ਹਜੇ ਪੋਲੂਸ਼ਨ ਬੋਰਡ ਵਾਲੇ ਅੱਗੇ ਗਏ ਆ, ਉਹਨਾਂ ਨੂੰ ਪੁੱਛ ਲਾਂਗੇ ਜੀ ਕੀ ਅਸੀਂ ਨੋਰਮਸ ਹੋਰ ਲਗਾਈਏ ਤੇ ਉਹ ਲਗਾ ਦਾਂਗੇ ਜੀ ਅਸੀਂ।
ਠੀਕ ਹੈ, ਤੁਸੀਂ ਮੌਕੇ ਤੇ ਪਹੁੰਚੇ ਸੀ, ਕਿਹੜਾ ਥਾਣਾ ਤੁਹਾਨੂੰ ਲੱਗਦਾ, ਤੁਹਾਨੂੰ ਕਿਸ ਤਰੀਕੇ ਇਤਲਾਹ?
ਫੋਕਲ ਪੁਆਇੰਟ ਥਾਣਾ ਜੀ, ਪੁਲਿਸ ਚੌਂਕੀ ਈਸ਼ਵਰ ਕਲੋਨੀ।
ਅੱਛਾ ਜੀ, ਤੁਹਾਨੂੰ ਕਿਸ ਤਰੀਕੇ ਇਤਲਾਹ ਮਿਲੀ ਇਸ ਜਗ੍ਹਾ ਧਰਨਾ ਲੱਗਿਆ ਜਾਂ ਕੋਈ ਹੰਗਾਮਾ ਹੋ ਰਿਹਾ, ਤੁਹਾਨੂੰ ਕਿਸ ਤਰੀਕੇ ਇਤਲਾਹ?
ਸਾਨੂੰ ਤੇ ਫੋਨ ਹੀ ਆਇਆ ਸੀ।
ਅੱਛਾ ਜੀ।
ਤੇ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਆਪਣਾ ਰੋਸ ਜਤਾਉਣਾ ਵੀ ਸਾਡੀ ਆ ਪ੍ਰੋਬਲਮ ਵੀ ਸਾਡੇ ਘਰਾਂ ਦੀ ਸਵਾਹ ਉੱਡ ਕੇ ਆਉਂਦੀ ਹੈ ਜੀ ਫੈਕਟਰੀ ਇੰਡਸਟਰੀਆਂ ਦੀ, ਤੇ ਤੁਸੀਂ ਆ ਕੇ ਮਤਲਬ ਇੱਥੇ ਦੇਖ ਲਓ ਵੀ ਕੋਈ ਇਹ ਪਾਰਟੀ ਨੂੰ ਪ੍ਰੋਬਲਮ ਨਾ ਆਵੇ।
ਅੱਛਾ ਜੀ। ਇਹ ਕਿੱਥੇ ਕਰਕੇ ਧਰਨਾ ਲੱਗਿਆ ਹੋਇਆ, ਕੁਝ ਪਤਾ ਲੱਗਿਆ?
ਇਹ ਸਾਡੇ ਜੀ ਫੈਕਟਰੀ ਹੈ, ਤਾਂ ਜੈਨ ਸਾਹਿਬ ਦੀ ਫੈਕਟਰੀ ਹੈ ਕੋਈ ਮਤਲਬ
ਤੇ ਫੈਕਟਰੀ ਮਾਲਕ ਮੌਕੇ ਤੇ ਆਏ ਸੀ?
ਫੈਕਟਰੀ ਮਾਲਕ ਮੌਕੇ ਤੇ ਖੜੇ ਵੀ ਆ।
ਅੱਛਾ ਜੀ।
ਇਹਨਾਂ ਨਾਲ ਗੱਲਬਾਤ ਹੀ ਬੈਠ ਕੇ ਹੋਈ ਆ।
ਅੱਛਾ ਜੀ।
ਹੁਣ ਵੇਖੋ ਇਹ ਆਪਸ ਵਿੱਚ ਕੀ ਸੰਧੀ ਆਪਣੀ ਕਰਦੇ, ਕੀ ਕਹਿੰਦੇ।
ਕਾਰਨ ਕੀ ਰਿਹਾ ਧਰਨਾ ਲਾਉਣ ਦਾ ਇਹਨਾਂ ਦਾ ਕੁਝ ਪਤਾ?
ਧਰਨਾ ਲਾਉਂਦੇ ਕਹਿੰਦੇ ਜੀ ਮੰਗਲੀਏ ਪੰਚਾਇਤ ਵਾ, ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਨਾ ਜੇ ਪ੍ਰਦੂਸ਼ਣ ਨਾਲ ਆਉਂਦਾ ਵਾ, ਸਵਾਹ ਵਗੈਰਾ ਉੱਡ ਕੇ ਆਉਂਦੀ, ਅਸੀਂ ਕੱਪੜੇ ਸੁੱਕਣੇ ਪਾਉਂਦੇ, ਉਹ ਸਾਨੂੰ ਪ੍ਰੋਬਲਮ ਆਉਂਦੀ ਆ, ਬਾਕੀ ਧੂੰਆਂ ਵਾ।
ਤੇ ਹੁਣ ਕੀ ਮੰਗ ਹੈ ਇਹਨਾਂ ਦੀ, ਕੀ ਕਾਰਵਾਈ ਕੀਤੀ?
ਮੰਗ ਇਹ ਦੇ ਦੱਸਿਆ ਜੀ, ਪ੍ਰਦੂਸ਼ਣ ਬੋਰਡ ਵਾਲੇ ਆਏ ਆ। ਇਹਨਾਂ।